ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਤੇ ਵੱਧ ਚੜ੍ਹ ਕੇ ਲਾਈਵ ਸ਼ੇਅਰ ਕਰੋ, ਕਿਉਂਕਿ ਜ਼ਿਆਦਾਤਰ ਆਪਾਂ ਦੇਖ ਰਹੇ ਹਾਂ ਵੀ ਅੱਜ ਕੱਲ੍ਹ ਕਬੱਡੀ ਦੇ ਟੂਰਨਾਮੈਂਟਾਂ 'ਤੇ ਥੋੜ੍ਹਾ ਜਿਹਾ ਬਹੁਤ ਹਾਲ ਮਾੜਾ ਹੀ ਹੈ, ਜਾਂ ਪਲੇਅਰਾਂ ਨੂੰ ਲਾ ਕੇ ਕਹਿ ਸਕਦੇ ਹਾਂ ਤੇ ਜਾਂ ਤਕਰੀਬਨ ਵੀ ਬਾਕੀ ਕਬੱਡੀ ਦਾ ਹਾਲ ਮਾੜਾ ਹੀ ਮਾੜਾ ਹੋਇਆ। ਸਾਰੀ ਆਪਾਂ ਅੱਜ ਜਾਣਕਾਰੀ ਦੇ ਵਿੱਚ ਗੱਲਬਾਤ ਕਰਾਂਗੇ। ਹਜੇ ਕੋਈ ਭਰਾ ਵੀ ਲਾਈਵ ਤਕਰੀਬਨ ਜੁੜਿਆ ਨਹੀਂ, ਜੇ ਸਾਡੇ ਨਾਲ ਜੁੜੂਗਾ ਤੇ ਫੇਰ ਹੀ ਗੱਲਬਾਤ ਹੋਵੇਗੀ, ਤੇ ਇਕੱਲੇ ਸਿੰਗਲ ਦਾ ਤਾਂ ਫਾਇਦਾ ਕੋਈ ਨਹੀਂ। ਹਜੇ ਤੱਕ ਕੋਈ ਵੀ ਲਾਈਵ ਸਾਡੇ ਨਾਲ ਜੁੜਿਆ ਨਹੀਂ। ਸਭ ਤੋਂ ਵੱਡੀ ਗੱਲ ਆਪਾਂ ਇਹ ਕਰਨੀ ਹੈ ਵੀ ਜੇਕਰ ਆਪਣੇ ਨਾਲ ਕੋਈ ਭਰਾ ਲਾਈਵ ਜੁੜਦਾ, ਉਹ ਭਰਾ ਵੀ ਤਕਰੀਬਨ ਜ਼ਿਆਦਾ ਜਾਣਕਾਰੀ ਦੇ ਵਿੱਚ ਹੱਥ ਰੱਖਦਾ ਹੋਵੇ। ਤੇ ਬਾਕੀ ਯਾਰ ਦੇਖੋ, ਅੱਜ ਕੱਲ੍ਹ ਕੋਈ ਲਾਈਵ ਵਾਲਾ ਇੱਕ ਦੂਜੇ ਦੇ ਲਾਈਵ ਤੇ ਸਟ੍ਰਾਈਕਾਂ ਜ਼ਰੂਰ ਮਾਰਦਾ, ਇਹ ਕੰਮ ਨਾ ਕਰਿਆ ਕਰੋ। ਹਰੇਕ ਨੇ ਆਪਦੀ ਮਿਹਨਤ ਖਾਣੀ ਆ, ਭਲਾ ਕੋਈ ਵੀ ਆ, ਭਲਾ ਮੈਂ ਆ, ਭਲਾ ਮੇਰੇ ਨਾਲ ਕੋਈ ਵੱਡੀ ਸਾਈਡ ਵਾਲਾ, ਕੋਈ ਛੋਟੀ ਸਾਈਡ ਵਾਲਾ, ਕਿਸੇ ਤੇ ਵੀ ਕੋਈ ਸਟ੍ਰਾਈਕ ਨਹੀਂ ਮਾਰਨੀ ਚਾਹੀਦੀ। ਦੋਸਤੋ, ਛੋਲੇ ਖਾਣੇ ਆ, ਆਓ ਫਿਰ ਖਾਈਏ ਛੋਲੇ ਤੇ ਬਾਅਦ ਚ। ਬਾਕੀ ਅੱਜ ਕਿੱਥੇ ਕਿੱਥੇ ਕੈਂਪ ਚੱਲ ਰਹੇ ਆ, ਉਹ ਵੀ ਜ਼ਰੂਰ ਆਪਾਂ ਜ਼ਿਆਦਾ ਜਾਣਕਾਰੀ ਦੇਵਾਂਗੇ।
ਜਿਵੇਂ ਪਿੰਡ ਰਾਜਿਆਣੇ ਦੇ ਵਿੱਚ ਕੈਂਪ ਚੱਲ ਰਿਹਾ ਦੋਸਤੋ, ਕਿਸੇ ਭਰਾ ਨੇ ਮਿਹਨਤ ਲਾਉਣੀ ਆ, ਲਾ ਸਕਦਾ ਉੱਥੇ। ਸੁੱਖਾ ਰਾਜਿਆਣਾ ਕਬੱਡੀ ਖਿਡਾਰੀ ਆ, ਉਸ ਵੀਰ ਨੇ ਕੈਂਪ ਲਾ ਰੱਖਿਆ ਉੱਥੇ। ਕੋਚ ਪਤਾ ਨਹੀਂ ਕਿਹੜਾ ਆਉਂਦਾ, ਉਹ ਵੀ ਤੁਹਾਨੂੰ ਪਤਾ ਕਰਕੇ ਦੱਸ ਦਾਂਗੇ। ਯਾਰ ਹਜੇ ਤੱਕ ਕੋਈ ਲਾਈਵ ਤੇ। ਧੰਨਵਾਦ ਜਿਹੜਾ ਵੀਰ ਇੱਕ ਜਣਾ ਲਾਈਵ ਦੇਖ ਰਿਹਾ, ਤੇ ਵੀਰੇ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਵੀਡੀਓ ਚੱਲਦਾ ਲਾਈਵ, ਕਿਉਂਕਿ ਆਪਾਂ ਕਬੱਡੀ ਦੀ ਜਾਣਕਾਰੀ ਲਈ ਗੱਲਬਾਤ ਕਰਨੀ ਹੈ ਵੀ ਅੱਜ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਕੀ ਕੀ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਜ਼ਰੂਰ ਤੋਂ ਆਪਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਇਹ ਗੁਰੂਆਂ ਤੇ ਤਕਰੀਬਨ ਇਹਨਾਂ ਵੇਲੇ ਵੀ ਕੁਝ ਹੋਰ ਸੀ, ਕੋਈ ਟਾਈਮ ਸੀ ਜਦੋਂ ਸਿੱਖੀ ਇਤਿਹਾਸ ਨਾਲ ਹਰੇਕ ਜੜ ਜੁੜਦਾ ਸੀ। ਅੱਜ ਦੀ ਗੱਲ ਕਰੀਏ, ਅੱਜ ਕੱਲ੍ਹ ਕੋਈ ਸਿੱਖੀ ਇਤਿਹਾਸ ਦੇ ਨਾਲ ਜੁੜਨ ਨੂੰ ਤਿਆਰ ਜੋ ਨੌਜਵਾਨ ਹੋ ਰਹੇ ਆ, ਫੇਰ ਆਪਣੀਆਂ ਆਪਣੀਆਂ ਆਦਤਾਂ ਤੋਂ ਮੁੜ ਰਹੇ ਆ। ਪਰ ਸਭ ਤੋਂ ਵੱਡੀ ਗੱਲ ਮੈਂ ਵੀ ਤੁਹਾਡੇ ਨਾਲ ਇੱਕ ਜਾਣਕਾਰੀ ਦੇ ਵਿੱਚ ਵਾਧਾ ਕਰੂੰਗਾ ਬਈ ਤਕਰੀਬਨ ਆਪਾਂ ਨੂੰ ਇਹ ਜਿਹੜੇ ਦਗੇਬਾਜ਼ ਲੋਕ ਹੁੰਦੇ, ਇਹਨਾਂ ਤੋਂ ਕਿਵੇਂ ਬਚਣਾ ਚਾਹੀਦਾ ਤੇ ਕਿਵੇਂ ਨਹੀਂ ਬਚਣਾ ਚਾਹੀਦਾ। ਅੱਜ ਕੱਲ੍ਹ ਹਰੇਕ ਬੰਦੇ ਦੇ ਨਾਲ ਧੱਕਾ ਹੋ ਰਿਹਾ। ਮੈਂ ਨਹੀਂ ਕਹਿੰਦਾ ਕੋਈ ਉਹ ਸਰਕਾਰ ਕਰ ਰਹੀ ਆ ਜਾਂ ਕੁਛ ਹੋਰ ਕੋਈ ਕਰ ਰਿਹਾ। ਸਰਕਾਰ ਤਾਂ ਬਹੁਤ ਦੂਰ ਦੀਆਂ ਗੱਲਾਂ, ਇਹ ਤਾਂ ਬਹੁਤ ਦੂਰ ਹੁੰਦੀ ਹੈ ਸਰਕਾਰ ਤਾਂ। ਇਹ ਜਿਹੜੇ ਥੱਲੜੇ ਹੁੰਦੇ ਆ ਨਾ ਆਪਣੇ ਚਮਚਾਗਿਰੀ ਵਾਲੇ, ਉਹ ਹੀ ਕਰਦੇ ਆ ਇਹੋ ਜਿਹਾ ਕੁਛ। ਸਰਕਾਰ ਤੀਕਰ ਤਾਂ ਜਦੋਂ ਨੂੰ ਗੱਲ ਪਹੁੰਚਦੀ, ਉਦੋਂ ਤਾਂ ਕੰਮ ਹੋ ਗਿਆ ਹੁੰਦਾ ਅਗਲੇ ਦਾ। ਸਰਕਾਰ ਤਾਂ ਮੁੜ ਕੇ, ਕਿਉਂਕਿ ਇਸ ਤਰ੍ਹਾਂ ਨਾ ਸਰਕਾਰ ਤਾਂ ਨਾ ਨਾ ਕਹਿ ਸਕਦੀ ਹੈ ਤੇ ਨਾ ਹਾਂ ਕਹਿ ਸਕਦੀ ਹੈ, ਕਿਉਂਕਿ ਉਹ ਬੰਦੇ ਚਮਚਾਗਿਰੀ ਉਹਨਾਂ ਦੀ ਕਰਦੇ ਹੁੰਦੇ ਆ। ਆਹ ਚੱਕਰ ਹੁੰਦਾ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ। ਇੱਕ ਭਰਾ ਲਾਈਵ ਜੁੜਿਆ ਸੀ ਤੇ ਜ਼ਿਆਦਾਤਰ ਹੋਰ ਤਾਂ ਕੋਈ ਹਲੇ ਜੁੜਿਆ ਜੁੜਿਆ ਨਹੀਂ ਆਪਣੇ ਨਾਲ। ਸੱਤ ਮਿੰਟ ਤੇ ਬਿਆਲੀ ਸਕਿੰਟ ਲਾਈਵ ਚੱਲ ਚੁੱਕਿਆ, ਹਜੇ ਤੱਕ ਕੋਈ ਵੀਰ ਨੇ ਇਹ ਸਹੀ ਨਹੀਂ ਲਿਆ।